ਸ਼ਲੋਕ ਮਹੱਲਾ ਤੀਜਾ। ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ, ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਣੈ।
ਜਿਹੜੀਆਂ ਸਾਖੀਆਂ Gurbani ਚ ਆਈਆਂ ਨੇ ਨਾ, ਪਰਥਾਏ ਬੋਲੀਆਂ ਹੋਈਆਂ ਨੇ ਉਹ। ਜਿਵੇਂ ਰੋਵੇ ਰਾਮ ਨੂੰ ਕਾਲਾ ਪਿਆ, ਸੀਤਾ ਲక్ష్ਮਣ ਵਿਛੜ ਗਿਆ, ਇਹ ਉਹ ਰਮਾਇਣ ਦੀ ਗੱਲ ਨਹੀਂ ਹੈ, ਇਹ ਹਰ ਇੱਕ ਬੰਦੇ ਨਾਲ ਰਿਲੇਟਡ ਹੈ। ਉਹ ਬੰਦਾ ਚਾਹੇ ਇੰਡੀਆ ਦਾ, ਚਾਹੇ ਅਮਰੀਕਾ ਦਾ, ਚਾਹੇ ਕਿਤੇ ਦਾ, ਕੋਈ ਦੇਸ਼ ਔਰ ਕਾਲ ਤੋਂ ਪਰੇ ਦੀ ਗੱਲ ਹੈ। ਸਾਂਝੀ ਸਗਲ ਜਹਾਨੇ, ਜਾਂ ਰਾਮ ਦੀ ਗੱਲ ਕੀਤੀ ਹੈ, ਸਭੇ ਘਟ ਰਾਮ ਬੋਲੇ ਕਹਿਤਾ, ਤੇ ਫਿਰ ਵਿੱਚ ਹੀ ਆ ਗਏ ਸਾਰੇ। ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਕਰੋੜਾਂ ਕ੍ਰਿਸ਼ਨ, ਸਾਰੇ ਮਨ ਦੇ ਲੈਵਲ ਤੇ ਕ੍ਰਿਸ਼ਨ ਹੀ ਹੈ। ਨਾਲ ਕਾਲਾ ਕਾਲੇ ਨੂੰ ਕ੍ਰਿਸ਼ਨ ਕਹਿੰਦੇ ਨੇ। ਬਸ ਇਹ ਪਰਥਾਏ ਸਾਖੀਆਂ ਬੋਲੀਆਂ ਹੋਈਆਂ ਨੇ, ਇਹਨਾਂ ਨੂੰ ਅਸੀਂ ਚੱਕ ਕੇ ਜੋੜ ਦਿੱਤਾ ਉਹਨਾਂ ਨਾਲ ਰਮਾਇਣ ਮਹਾਭਾਰਤ। ਉਹ ਤਾਂ ਏਦਾਂ ਬੋਲਦੇ ਹੀ ਨਹੀਂ ਹੁੰਦੇ। ਉਹ ਕਹਿੰਦੇ ਪੰਡਤ ਮੁੱਲਾਂ ਜੋ ਲਿਖ ਦਿਆ, ਛਾੜ ਚੱਲੇ ਹਮ ਕਛੂ ਨਾ ਲਿਆ। ਔਰ Kabir ਨੇ ਕਹਿਤੀ ਇਹ ਗੱਲ, ਜੋ ਪੰਡਤ ਔਰ ਮੁੱਲਾਂ ਦਾ ਲਿਖਿਆ ਇਹ ਅਸੀਂ ਵਿੱਚ ਐਡ ਕੀਤਾ ਇਹਦੇ ਕੁਝ ਵੀ। ਇਹ ਨਿਯਮ ਅਸੀਂ ਭੁਲਾਤੇ, ਨਿਯਮ ਯਾਦ ਨਹੀਂ ਰੱਖੇ, ਵੰਡ ਵੰਡ ਲਿਖ ਕੇ ਉਹੀ ਕੁਝ ਕਰ ਦਿੱਤਾ ਜਿਹੜਾ ਨਹੀਂ ਜੀ ਨਹੀਂ ਡਰ ਸੀ ਜਿਹੜੇ ਕੰਮ ਦਾ ਉਹੀ ਹੋ ਗਿਆ।
ਠੀਕ ਹੈ, ਉਹਨਾਂ ਨੇ ਤਾਂ ਇਹ ਗੱਲਾਂ ਚੇਤਨ ਵਾਸਤੇ ਕਹੀਆਂ ਸੀ, ਅਸੀਂ ਇਹਨਾਂ ਨੂੰ ਜੜ ਰੂਪ ਵਿੱਚ ਕਹਾਣੀਆਂ ਹੀ ਸਮਝ ਲਿਆ ਹੈ ਜੀ।
ਹਾਂ, ਅਜਾਮਲ ਪਾਪੀ ਜੱਗ ਜਾਣੇ। ਜਿਹੜਾ ਸਾਡੇ Gurbani 'ਚ ਅਜਾਮਲ ਹੈ ਉਹ ਜੱਗ ਜਾਣਦਾ ਉਹਨੂੰ ਸਾਰਾ। ਜਿਹੜਾ ਸਾਡਾ ਦੂਆ ਅਜਾਮਲ ਹੈ ਉਹਨੂੰ ਤਾਂ ਹਿੰਦੂਆਂ ਤੇ ਸਿਵਾ ਕੋਈ ਜਾਣਦਾ ਹੀ ਨਹੀਂ। ਹਿੰਦੂ ਵੀ ਸਾਰੇ ਨਹੀਂ ਮੰਨਦੇ ਉਹਨੂੰ, ਨਾ ਜਾਣਦੇ ਨੇ। ਇਹ ਇਸ਼ਾਰੇ ਨੇ ਸਾਂਝੀ ਸਗਲ ਜਹਾਨ ਦੇ,
ਅੱਖਰ ਮਹਾਪੁਰਖ ਹੈ, ਇਹ ਕਿਹਦੇ ਪ੍ਰਥਾਏ ਆਇਆ ਜੀ?
ਇਹ ਭਗਤਾਂ ਤੇ ਪਰਥਾਇਆ ਹੈ।
ਅੱਛਾ,
ਉਹ ਬੁਲਾਏ ਬੋਲੇ ਨੇ ਨਾ, ਜਿਹੜੇ ਬੁਲਾਏ ਬੋਲੇ ਨੇ ਉਹ ਮਹਾਂਪੁਰਖ ਨੇ। ਫਿਰ ਸਾਰੇ ਬੁਲਾਏ ਬੋਲੇ ਨੇ, ਚਾਹੇ ਇੱਕ ਕਹਿ ਲਓ ਚਾਹੇ ਸਾਰੇ ਕਹਿ ਲਓ, ਉਹ ਤਾਂ ਇੱਕੋ ਹੀ ਗੱਲ ਹੋਊ।
ਗੁਰਮੁਖੀ ਹੋਏ ਸੋ ਭਉ ਕਰੇ ਆਪਣਾ ਆਪ ਪਛਾਣੈ।
ਦੇਖੋ ਇਹ ਸਾਖੀਆਂ ਚੋਂ ਆਪਣਾ ਆਪ ਪਛਾਣਨਾ ਸੀਗਾ, ਪਰ ਗੁਰਮੁਖੀ ਹੁੰਦਾ ਤਾਂ ਉਹਦੇ ਨਾਲ ਕਰਦਾ ਆਪਣਾ ਆਪ ਪਛਾਣਨ ਦਾ, ਤੇ ਅਸੀਂ ਤਾਂ ਚੱਕ ਕੇ ਹੋਰੇ ਪਾਸੇ ਜੋੜ ਕੇ ਰੱਖ ਦਿੱਤੀ ਹੈ ਸਾਖੀਆਂ। ਆਪਣਾ ਆਪ ਪਛਾਣਿਆ ਨਹੀਂ ਹੈ ਇਹਨਾਂ ਸਾਖੀਆਂ ਦਾ।
ਹੂੰ ਹੂੰ।
ਸਾਖੀਆਂ ਆਪਣਾ ਆਪ ਪਛਾਣਨ ਵਾਸਤੇ ਸੀ ਸਾਰੀਆਂ। ਗੁਰਮੁਖਾਂ ਨੇ ਇਹਨਾਂ ਸਾਖੀਆਂ ਨਾਲ ਆਪਣਾ ਆਪ ਪਛਾਣਿਆ, ਮਨਮੁਖਾਂ ਨੇ ਨਹੀਂ ਪਛਾਣਿਆ। ਬਸ
ਗੁਰ ਪ੍ਰਸਾਦੀ ਜੀਵਤ ਮਰੈ ਤਾਂ ਮਨ ਹੀ ਤੇ ਮਨ ਮਾਨੈ।
ਹਾਂ, ਗਿਆਨ ਦੀ ਕਿਰਪਾ ਹੋ ਜਾਏ, ਗਿਆਨ ਉਹਨੂੰ ਮਿਲ ਜਾਵੇ, ਜਿਉਂਦਾ ਹੀ ਮਰ ਜਾਵੇ, ਜਿਉਂਦਾ ਮਰ ਜਾਵੇ ਆਪਣਾ ਗੁਰ ਕੇ ਭਾਣੇ ਚੱਲ ਪਵੇ, ਆਪਣਾ ਭਾਣਾ ਤਿਆਗ ਦੇਵੇ। ਜੀਵਤ ਮਰੇ ਦਾ ਮਤਲਬ ਇਹੀ ਹੈ, ਜੀਵਤ ਮਰੇ ਮਨ ਹੀ ਤੇ ਮਨ ਮੰਨਦੇ।
ਹਾਂਜੀ,
ਜਿਹੜਾ ਅੰਦਰਲਾ ਮਨ ਹੈ ਉਹਦੇ ਨਾਲ ਬਾਹਰਲਾ ਮਨ ਮੰਨ ਜਾਂਦਾ।
ਇੱਕ ਹੋ ਜਾਂਦੇ ਨੇ ਦੋਏ।
ਮਨ ਹੀ ਤੇ ਮਨ ਮਾਨੈ, ਵੀ ਇੱਕ ਮਨ ਨੂੰ ਤਾਂ ਅਸੀਂ ਮਨ ਕਹਿੰਦੇ, ਦੂਏ ਮਨ ਨੂੰ ਚਿੱਤ ਕਹਿੰਦੇ ਹਾਂ ਜੀ।
ਹਾਂ ਹਾਂ, ਦੋ ਮਨ ਵੀ ਕਹਿ ਦਿੰਦੇ ਆ, ਚਿੱਤੀ ਵੀ ਕਹਿ ਦਿੰਦੇ।
ਠੀਕ ਹੈ ਜੀ। ਜਿਨ ਕੋ ਮਨ ਕੀ ਪ੍ਰਤੀਤ ਨਾਹੀ, Nanak ਸੇ ਕਿਆ ਕਥੈ ਗਿਆਨੈ।
ਇਹਨਾਂ ਨੂੰ ਮਨ ਤੇ ਹੀ ਭਰੋਸਾ ਨਹੀਂ, ਆਪਣੇ ਅੰਤਰਾਤਮਾ ਤੇ ਭਰੋਸਾ ਹੀ ਨਹੀਂ ਹੈ। ਉਹਨਾਂ ਨੇ ਕੀ ਗਿਆਨ ਕਥਨ ਕਰਨਾ? ਕਥਨ ਗਿਆਨ ਹੁੰਦਾ ਹੁੰਦਾ, ਜੋ ਕਥਨ ਹੁੰਦਾ ਉਹ ਗਿਆਨ ਹੁੰਦਾ। ਨਾਮ ਉਹਨੂੰ ਜੇ ਨਾਮ ਕਹਿੰਦੇ ਤਾਂ ਉਹ ਗਿਆਨ ਹੁੰਦਾ ਉਹਦਾ। ਗਿਆਨ ਲਫ਼ਜ਼ ਆਇਆ ਫਿਰ।
ਮਹੱਲਾ ਤੀਜਾ। ਗੁਰਮੁਖ ਚਿੱਤ ਨ ਲਾਇਓ, ਅੰਤ ਦੁਖ ਪਹੁਤਾ ਆਏ, ਅੰਦਰੋਂ ਬਾਹਰੋਂ ਅੰਧਿਆ, ਸੁਧੀ ਨਾ ਕਾਈ ਪਾਏ।
ਗੁਰਮੁਖਾਂ ਨੇ ਜੇ ਚਿੱਤ ਲਾਈ ਦਾ, ਜੇ ਐ ਲਾਇਆ ਨਹੀਂ ਨਾ ਚਿੱਤ, ਅੰਤਕਾਲ ਔਖਾ ਹੋ ਜਾਊਗਾ।
ਅੱਛਾ ਜੀ, ਅੰਤ ਦੁੱਖ ਪਹੁਤਾ ਆਏ,
ਦੁੱਖ ਦਾ ਪਹੁੰਚ ਗਿਆ ਆ ਗਿਆ, ਉਹ ਦੁੱਖ ਤੋਂ ਫਿਰ ਇਹਨਾਂ ਦਾ ਛੁਟਕਾਰਾ ਨਹੀਂ ਹੋ ਸਕਦਾ। ਹਾਂ,
ਅੰਦਰੋਂ ਬਾਹਰੋਂ ਅੰਧਿਆਂ, ਸੁਧ ਨਾ ਕਾਈ ਪਾਏ।
ਅੰਦਰੋਂ ਬਾਹਰੋਂ ਅੰਨੇ ਨੇ ਉਹ, ਬਾਹਰੋਂ ਵੀ ਅੰਨੇ ਨੇ, ਅੰਦਰੋਂ ਵੀ ਅੰਨੇ ਨੇ, ਸੁੱਧ ਨਾ ਕਾਈ ਪਾਏ। ਫਿਰ ਉਹਨਾਂ ਨੂੰ ਕੋਈ ਨਹੀਂ ਪਤਾ ਹੁੰਦਾ ਹੁਣ ਕੀ ਹੋਊ ਸਾਡੇ ਨਾਲ, ਕਿੱਥੇ ਜਾਵਾਂਗੇ, ਕੀ ਕਰਾਂਗੇ। ਪਾਣੀ ਚੱਲਦਾ, ਉਹ ਪਹਿਲਾਂ ਵੀ ਪਾਣੀ ਚੱਲਦਾ, ਉਹ ਫਿਰ ਵੀ ਪਾਣੀ ਦੇ ਅੱਗੇ ਸਿਰ ਨਿਵਾ ਦਿੰਦਾ।
ਪੰਡਤ ਤਿਨ ਕੀ ਬਰਕਤ ਸਭ ਜਗਤ ਖਾਏ, ਜੋ ਰਤੇ ਹਰ ਨਾਏ।
ਜਿਹੜੇ ਨਾਮ ਦਾ ਰੰਗ ਜਿਹਨੂੰ ਚੜ ਜਾਂਦਾ, ਉਹਨਾਂ ਦੀ ਬਰਕਤ, ਉਹਨਾਂ ਦੀ ਕਮਾਈ ਸਾਰਾ ਸੰਸਾਰ ਖਾਂਦਾ। ਜਿਵੇਂ Gurbani ਲਿਖੀ ਗਈ ਹੈ, ਭਗਤਾਂ ਨੇ ਲਿਖੀ, ਗੁਰੂਆਂ ਨੇ ਲਿਖੀ ਹੈ, Kabir ਨੇ ਲਿਖੀ ਹੈ, ਸਾਰਿਆਂ ਨੇ। ਇਹ ਬਰਕਤ ਹੈ, ਸਾਰਾ ਸੰਸਾਰ ਹੀ ਖਾ ਰਿਹਾ।
ਪੰਡਤ ਤਿਨ ਕੀ ਬਰਕਤ ਸਭ ਜਗਤ ਖਾਏ, ਪੰਡਤ ਨੂੰ ਕਿਹਾ
ਪੰਡਤ ਨੂੰ ਦਾ ਸੰਬੋਧਨ ਕੀਤਾ, ਉਹ ਪੰਡਤਾਂ ਉਹਨਾਂ ਦੀ ਬਰਕਤ ਸਾਰਾ ਸੰਸਾਰ ਖਾਂਦਾ,
ਜੋ ਰਤੇ ਹਰ ਨਾਏ।
ਜਿਹਨਾਂ ਤੇ ਰਾਮ ਨਾਮ ਦਾ ਰੰਗ ਚੜ ਗਿਆ।
ਗਿਆਨ ਦਾ ਰੰਗ ਚੜ ਗਿਆ ਜੀ।
ਪੰਡਤ ਪਹਿਲਾਂ ਦੇ ਖਿਲਾਫ ਰਹਿੰਦਾ ਇਸ ਗਿਆਨ।
ਠੀਕ ਹੈ ਜੀ। ਜਿਨ ਗੁਰ ਕੈ ਸ਼ਬਦ ਸਲਾਹਿਆ, ਹਰ ਸਿਉ ਰਹੇ ਸਮਾਏ।
ਗੁਰੂ ਉਪਦੇਸ਼ ਲੈ ਕੇ ਜਿਨ੍ਹਾਂ ਨੇ ਉਸ ਅਨੁਸਾਰ ਸਿਫਤ ਸਲਾਹ ਕੀਤੀ ਹੈ, ਆਪਣੀ ਮਰਜ਼ੀ ਨਾਲ ਸਿਫਤ ਸਲਾਹ ਨਹੀਂ ਕੀਤੀ,
ਹਰ ਸਿਉ ਰਹੇ ਸਮਾਏ।
ਤੇ ਬਸ ਉਹ ਹਰ ਦੇ ਨਾਲ ਜੁੜੇ ਰਹਿੰਦੇ ਨੇ, ਸਮਾਏ ਰਹਿੰਦੇ ਨੇ।
ਪੰਡਤ ਦੂਜੇ ਭਾਏ ਬਰਕਤ ਨਾ ਹੋਵਈ, ਨਾ ਧਨ ਪੱਲੇ ਪਾਏ।
ਪੰਡਤ ਨੂੰ ਕਿਹਾ ਵੀ ਦੂਜੇ ਭਾਏ ਜਿਹੜੀ ਆ ਨਾ, ਮਾਇਆ ਦੀ ਭੁੱਖ ਚ ਬਰਕਤ ਨਹੀਂ ਹੁੰਦੀ। ਇਹ ਦੂਜੇ ਭਾਏ ਹੈ ਮਾਇਆ ਦੀ ਭੁੱਖ, ਦੂਜੀ ਮਾਇਆ ਨਾ ਨਾਮ ਧਨ ਇਹਦੇ ਨਾਲ ਮਿਲਦਾ ਹੁੰਦਾ। ਇਹ ਸੰਸਾਰੀ ਧਨ ਨੂੰ ਧਨ ਹੀ ਮੰਨਿਆ ਹੋਇਆ।
ਠੀਕ ਹੈ ਜੀ। ਪੰਡਤ ਦੂਜੇ ਪਾਏ ਬਰਕਤ ਨਾ ਹੋਵਈ, ਨਾ ਧਨ ਪੱਲੇ ਪਾਏ।
ਆਓ ਇਕੱਠਾ ਕੀ ਹੁਣ ਬਰਕਤ ਅੰਦਰ ਬੁੱਧੀ ਦਾ ਕੁਝ ਨਹੀਂ ਇਕੱਠਾ ਹੋਇਆ, ਬਾਹਰ ਇਕੱਠਾ ਹੋਇਆ ਜੋ ਹੋਇਆ, ਉਹ ਜਿਹੜਾ ਬਾਹਰ ਇਕੱਠਾ ਹੋਇਆ ਤਾਂ ਹੰਕਾਰ ਹੋ ਗਿਆ, ਉਹਦਾ ਤਾਂ ਨੁਕਸਾਨ ਹੋ ਗਿਆ, ਉਹ ਔਗਣ ਬਣ ਗਏ।
ਪੜ ਥੱਕੇ ਸੰਤੋਖ ਨਾ ਆਇਓ, ਅਨਦਿਨ ਜਲਤ ਵਿਹਾਏ।
ਆ ਪੜ ਪੜ ਕੇ ਥੱਕ ਗਏ, ਸੰਤੋਖ ਆਇਆ ਨਹੀਂ। ਦਿਨ ਰਾਤ ਜਲਣ ਜਿਹੜੀ ਹੈਗੀ ਹੈ ਕ੍ਰਿਸ਼ਨਾ ਦੀ ਅੱਗ ਦਿਨ ਰਾਤ ਜਲਦਿਆਂ ਨੂੰ ਨਿਕਲ ਜਾਂਦੀ
ਤੇ ਇੱਥੇ ਵੀ ਸੰਤੋਖ ਪਰ ਲਿਖੀ ਹੈ ਗੱਲ, ਕੀ ਦਾ ਮਤਲਬ ਸੰਤੋਖ ਆਉਣਾ ਚਾਹੀਦਾ ਬਾਣੀ ਪੜ੍ਹ ਕੇ ਜੀ, ਤਾਂ ਹੀ ਸਤ ਸੰਤੋਖ ਵਿਚਾਰੋ।
ਹੈ। ਪਹਿਲੀ ਗੱਲ ਸੰਤੋਖ ਦੀ ਹੋਈ ਹੈ, ਨਾਮ ਤਾਂ ਇੱਥੋਂ ਮਿਲਣਾ ਹੀ ਨਹੀਂ, ਨਾਮ ਤਾਂ ਦਰਗਾਹ ਚੋਂ ਮਿਲਣਾ, ਉਹ ਤਾਂ ਬਾਅਦ ਦੀ ਗੱਲ ਹੈ।
ਅੱਛਾ
ਪਹਿਲਾਂ ਸੰਤੋਖ ਤਾਂ ਆਵੇ, ਕਾਬਲ ਤਾਂ ਹੋਵੇ ਇਸ ਲੈਣ ਦੇ ਨਾਮ, ਨਾਮ ਲੈਣ ਦੇ ਜਾਂ ਕਾਬਲ ਹੀ ਨਹੀਂ ਹੋਇਆ ਤੇ ਨਾਮ ਨੂੰ ਕਿੱਥੋਂ ਮਿਲਣਾ।
ਹਾਂਜੀ।
ਅੱਛਾ,
ਕੂਕ ਪੁਕਾਰ ਨਾ ਚੁੱਕਈ, ਨਾ ਸੰਸਾ ਵਿੱਚੋਂ ਜਾਏ।
ਕੂਕ ਪੁਕਾਰ ਹੈ ਜਿਹੜਾ ਮਨ ਕਲਪਦਾ ਨਾ ਮਾਇਆ ਵਾਸਤੇ, ਇਹ ਕੂਕ ਪੁਕਾਰ ਹੈ, ਇਹ ਨਹੀਂ ਹਟਣੀ। ਜੇ ਸੰਤੋਖ ਨਹੀਂ ਆਇਆ ਇਹ ਇਹ ਖਤਮ ਨਹੀਂ ਹੋਣੀ ਕੂਕ ਪੁਕਾਰ, ਮਾਇਆ ਦੀ ਭੁੱਖ ਤੇ ਚੁੱਕੀ। ਸੰਸਾ ਜਿਹੜਾ ਹੈਗਾ, ਚਿੰਤਾ ਜਿਹੜੀ ਹੈਗੀ, ਉਹਦਾ ਕੋਈ ਇਲਾਜ ਨਹੀਂ ਹੈਗਾ, ਉਹ ਨਹੀਂ ਖਤਮ ਹੋ ਸਕਦੀ।
Nanak ਨਾਮ ਵਿਹੂਣਿਆ ਮੂੰਹ ਕਾਲੈ ਉੱਠ ਜਾਏ।
Nanak ਕਹਿੰਦਾ ਨਾਮ ਤੇ ਜਿਹੜੇ ਸਖਣੇ ਰਹਿ ਜਾਂਦੇ ਨੇ, ਮੂੰਹ ਕਾਲੇ ਰਹਿੰਦੇ ਨੇ ਉਹਨਾਂ ਦੇ, ਇੱਥੋਂ ਉੱਠ ਕੇ ਚਲੇ ਜਾਂਦੇ ਨੇ। ਫਸਟ ਗੱਲ ਕਹਿਤੀ, ਪਰ ਕਿਹਨੂੰ ਫਿਕਰ ਹੈ, ਫਿਕਰ ਕਿਹਨੂੰ?
ਹਾਂਜੀ, ਇਹ ਤਾਂ ਪੜ੍ਹ ਕੇ ਚੌਕਸ ਹੋ ਜਾਣਾ ਚਾਹੀਦਾ, ਨੀਂਦ ਉੱਡ ਜਾਣੀ ਚਾਹੀਦੀ ਹੈ। ਪੌੜੀ। ਹਰ ਸੱਜਣ ਮੇਲ ਪਿਆਰੇ ਮਿਲ ਪੰਥ ਦਸਾਈ, ਜੋ ਹਰ ਦੱਸੈ ਮਿੱਤ ਤਿਸ ਹਉ ਬਲ ਜਾਈ।
ਇਹ ਪਿਆਰੇ ਹਰ ਸੱਜਣ ਮੈਨੂੰ ਮਿਲਾ ਦੇ, ਜਿਹਦੇ ਨਾਲ ਮਿਲ ਕੇ ਮੈਨੂੰ ਪੰਥ ਦਾ ਪਤਾ ਲੱਗ ਜਵੇ, ਰਸਤਾ ਦਿਸ ਜਵੇ ਮੈਨੂੰ ਕਿਹੜੇ ਰਾਹ ਜਾਣਾ, ਸਮਝ ਆ ਜਵੇ। ਹਾਂ, ਸਮਝ ਆ ਜਵੇ ਰਸਤੇ ਦੀ। ਐਸਾ ਕੋਈ ਗੁਰਮੁਖ ਮੈਨੂੰ ਆ ਸੱਜਣ ਜਿਹਦੇ ਨਾਲ ਮੈਨੂੰ ਸਮਝ ਆ ਜਾਵੇ Gurbani ਕੀ ਕਹਿੰਦੀ ਹੈ।
ਜੋ ਹਰ ਦੱਸੇ ਮਿੱਤ ਤਿਸ ਹਉ ਬਲ ਜਾਈ।
ਜਿਹੜਾ ਮੈਂ ਤਾਂ ਹਰ ਦੀ ਗੱਲ ਕਰੇ, ਹੋਰ ਕੋਈ ਗੱਲ ਹੀ ਨਾ ਕਰੇ, ਉਹਦੇ ਤੇ ਤਾਂ ਮੈਂ ਕੁਰਬਾਨ ਜਾਂਦਾ। ਹਰੇ ਹੀ ਦੱਸੇ ਹਰ ਕੀ ਹੁੰਦਾ, ਹੋਰ ਕੁਝ ਨਾ ਦੱਸੇ। ਉਹੀ ਮਿੱਤਰ ਹੈ ਜਿਹੜਾ ਹਰ ਦੀ ਗੱਲ ਕਰੇ, ਜਿਹੜਾ ਹਰ ਦੀ ਗੱਲ ਨਹੀਂ ਕਰਦਾ ਉਹ ਮਿੱਤਰ ਨਹੀਂ ਹੋ ਸਕਦਾ।
ਗੁਣ ਸਾਂਝੀ ਤਿਨ ਸਿਉ ਕਰੀ, ਹਰ ਨਾਮ ਧਿਆਈ। ਹਰ ਸੇਵੀ ਪਿਆਰਾ ਨਿਤ, ਸੇਵ ਹਰ ਸੁਖ ਪਾਈ।
ਉਹਦੇ ਨਾਲ ਗੁਣ ਗੁਣਾਂ ਦੀ ਸਾਂਝ ਪਾਉਣੀ ਚਾਹੀਦੀ ਹੈ, ਗੁਣ ਸਾਂਝੇ ਕਰਨੇ ਚਾਹੀਦੇ ਨੇ, ਹਰ ਨਾਮ ਦੇ ਵਿੱਚ ਧਿਆਨ ਰੱਖਣਾ ਚਾਹੀਦਾ।
ਇਸ ਤਰ੍ਹਾਂ ਆਪਾਂ ਅਰਦਾਸ ਤੋਂ ਬਾਅਦ ਵੀ ਕਹਿੰਦੇ ਨਾ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ।
ਜੀ ਜੀ।
ਅੱਛਾ, ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ।
ਇਹ ਤਾਂ ਹਰ ਪਿਆਰਾ ਹੀ ਸੇਵਣਾ ਚਾਹੀਦਾ, ਇਹਦੇ 'ਚ ਸੁੱਖ ਹੈ। ਇਹਨੂੰ ਸੇਵ ਕੇ ਹੀ ਸੁੱਖ ਪ੍ਰਾਪਤ, ਸੁੱਖ ਦੀ ਪ੍ਰਾਪਤੀ ਹੈ। ਜੇ ਸੁੱਖ ਦੀ ਪ੍ਰਾਪਤੀ ਕਰਨੀ ਹੈ ਤਾਂ ਗੁਰ ਕੀ ਸੇਵਾ ਕਰੋ, ਹਰ ਕੀ ਸੇਵਾ ਕਰੋ। ਸੇਵਾ ਕੀ ਹੈ? ਭਾਣੇ ਚੱਲਣਾ ਹਰ ਕੀ ਸੇਵਾ।
ਬਲਹਾਰੀ ਸਤਿਗੁਰ ਤਿਸ ਜਿਨ ਸੋਝੀ ਪਾਈ।
ਮੈਂ ਉਹਦੇ ਤੇ ਬਲਿਹਾਰੀ ਹਾਂ ਐਸੇ ਸਤਿਗੁਰ ਤੇ ਜਿਹਨੇ ਸੋਝੀ ਪਾਈ ਹੈ ਮੈਨੂੰ।
ਠੀਕ ਹੈ, ਜਿਹਨੇ ਹਰ ਸੇਵਾ ਕਰਨ ਦੀ ਸੋਝੀ ਪਾਈ ਹੈ।
ਇਸ਼ਾਰਾ Guru ਜੇ ਪਾਤਸ਼ਾਹ ਵਾਲਾ।
ਠੀਕ ਹੈ ਜੀ, ਤੇ ਸਾਡੇ ਵਾਸਤੇ ਇਸ਼ਾਰਾ Gurbani ਵੱਲ ਹੈ।
ਬਿਲਕੁਲ ਬਿਲਕੁਲ।
ਇੱਥੇ ਬਾਰ੍ਹਵੀਂ ਪੌੜੀ ਸਮਾਪਤੀ ਹੈ ਜੀ।